ਆਪਾਂ ਹਰ ਥਾਂ ਪਹੁੰਚੇ ਆ, ਆਪਾਂ ਨੇਪਾਲ ਗਏ, ਆਪਾਂ ਕੇਰਲਾ ਗਏ, ਆਪਾਂ ਉੜੀਸਾ ਦੇ ਫਲੱਡ ਆਏ ਉੱਥੇ ਗਏ, ਪੰਜਾਬ ਨਾਲ ਕੋਈ ਨਹੀਂ ਆਇਆ ਬਾਈ। ਲੋਕ ਇਹ ਸਵਾਲ ਕਰ ਰਹੇ ਤਾਂ ਮੈਨੂੰ ਲੱਗਿਆ ਕਿ ਤੁਹਾਡਾ ਓਪੀਨੀਅਨ ਜਾਣਨਾ ਕਿ ਤੁਹਾਨੂੰ ਕੀ ਲੱਗਦਾ ਕਿ ਛੱਡ ਦੇਣੀ ਚਾਹੀਦੀ ਇਹ ਗੱਲ?
ਇੱਕ ਤਾਂ ਜੀ ਆਪਾਂ ਪ੍ਰੋਡਿਊਸਰ ਸਟੇਟ ਆ ਪੰਜਾਬ,
ਹਾਂ,
ਬਾਕੀ ਬਹੁਤੀਆਂ ਸਟੇਟਾਂ ਕੰਜ਼ਿਊਮਰ ਸਟੇਟ ਆ। ਇੱਕ ਆਪਾਂ ਸੈਲਫ ਡਿਪੈਂਡੈਂਟ ਐਗਰੀਕਲਚਰ ਕਰਕੇ ਆ, ਇੱਕ ਜਿੰਨੀ ਆਪਣੀ ਮਾਈਗ੍ਰੇਸ਼ਨ ਆ ਬਾਹਰ ਦੀ, ਲੋਕਾਂ ਨੂੰ ਐਂ ਲੱਗਦਾ ਪੈਸਾ ਫਲਾਸ਼ੀ ਇੰਨਾ ਹੁੰਦਾ ਪੰਜਾਬ 'ਚ, ਹੁੰਦਾ ਵੀ ਆ, ਪਰ ਇੱਕ ਹਾਅ ਦਾ ਨਾਅਰਾ ਹੀ ਹੁੰਦਾ, ਮੰਗਿਆ ਤਾਂ ਕਿਸੇ ਨੇ ਕਿਸੇ ਤੋਂ ਕੁਛ ਨਹੀਂ।
ਕੁਝ ਨਹੀਂ, ਬਹੁਤ ਸੋਹਣੀ ਗੱਲ ਹੈ।
ਹਾਂਜੀ, ਆਪਾਂ ਹਰੇਕ ਦਾ ਹੀ ਮਾਰਦੇ ਹਾਂ, ਦੂਰ ਬੈਠਿਆਂ ਦਾ ਵੀ, ਸੀਰੀਆ 'ਚ ਕੁਛ ਹੁੰਦਾ, ਕਿਤੇ ਵੀ ਕੁਛ ਹੁੰਦਾ, ਕੋਈ ਅਰਥਕੁਏਕ ਆਉਂਦਾ, ਅਤੇ ਆਪਣੇ ਬਾਰੇ ਗੱਲ ਨਹੀਂ ਕਿਸੇ ਨੇ ਕੀਤੀ। ਮੰਗਣ ਤਾਂ ਕਿਸੇ ਤੋਂ ਕੋਈ ਨਹੀਂ ਜਾਂਦਾ ਅਤੇ ਆਪਾਂ ਨੂੰ ਤਾਂ ਲੋੜ ਵੀ ਨਹੀਂ, ਅਤੇ ਪਰ ਜੇ ਕੋਈ ਦੁਆ ਕਰੇ ਤਾਂ ਚੰਗਾ ਹੁੰਦਾ। ਜੇ ਕੋਈ ਕੁਛ ਵੀ ਨਾ ਕਰ ਸਕੇ, ਉਹ ਦੁਆ ਹੀ ਕਰ ਸਕਦਾ ਹੁੰਦਾ, ਮੇਰਾ ਇਹ ਮੰਨਣਾ।
ਹੂੰ ਹੂੰ ਇਹ ਉਹ ਵੀ ਕੰਮ ਆਉਂਦੀ ਹੈ ਬਾਈ, ਮੈਨੂੰ ਲੱਗਦਾ ਦੁਆ ਬਹੁਤ ਵੱਡੀ ਚੀਜ਼ ਹੈ, ਅਰਦਾਸ ਕੀਤੀ ਹੋਈ ਕਹਿੰਦੇ ਬਿਰਤੀ ਨਹੀਂ ਜਾਂਦੀ ਹੈ।
ਹਾਂਜੀ, ਉਹ ਵੀ ਕੰਮ ਆਉਂਦੀ। ਹਾਂਜੀ, ਅਰਦਾਸ ਕੀਤੀ ਹਾਂਜੀ, ਜਿਹੜਾ ਹਰ ਬੰਦਾ ਉਹੀ ਗੱਲ ਵੀ ਨਾ ਤਿੰਨਾਂ ਚੋਂ ਨਾ 13 ਚੋਂ, ਉਹ ਜਿਹੜਾ ਤਿੰਨਾਂ ਤੇ 13 ਚੋਂ ਵੀ ਨਹੀਂ ਹੁੰਦਾ, ਉਹ ਦੁਆ ਕਰ ਸਕਦਾ ਹੁੰਦਾ। ਹਰ ਬੰਦਾ ਖੜ੍ਹ ਵੀ ਨਹੀਂ ਸਕਦਾ, ਹਰ ਬੰਦੇ ਕੋਲ ਟਾਈਮ ਨਹੀਂ, ਹਰ ਬੰਦੇ ਕੋਲ ਰਿਸੋਰਸ ਨਹੀਂ, ਅਤੇ ਪਰ ਉਹ ਵੀ ਨਹੀਂ ਮੇਰੇ ਖਿਆਲ ਕੀਤੀ ਜਿਹਦੀ ਆਪਾਂ ਗੱਲ ਕਰਦੇ ਹਾਂ, ਅਤੇ ਕਰਨੀ ਚਾਹੀਦੀ ਸੀ। ਆਪਾਂ ਸਭ ਦੇ ਭਲਾ ਮੰਗਦੇ ਹਾਂ।